ਹਾਂਜੀ ਦੋਸਤੋ, ਕਿਵੇਂ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਹਾਂਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਜੋਧਪੁਰ ਪਾਖਰ ਤੇ ਤੁਹਾਨੂੰ ਨਾ ਇੱਥੇ ਇੱਕ ਨਵੀਂ ਚੀਜ਼ ਦਿਖਾਉਣੀ ਹੈਗੀ। ਹਵੇਲੀ ਇੱਥੇ ਅੰਗਰੇਜ਼ਾਂ ਵੇਲੇ ਦੀ ਇੱਕ। ਇਹ ਹਵੇਲੀ ਬਣੀ ਹੋਈ ਆ ਕਿ 1922 ਵੇਲੇ ਦੀ ਬਣੀ ਹੋਈ ਹੈ ਇਹ ਹਵੇਲੀ। ਤੇ ਆਜੋ ਆਪਾਂ ਦੇਖੀਏ, ਇਹਦੇ ਅੰਦਰ ਜਾਵਾਂਗੇ। ਤੇ ਹਾਂਜੀ, ਆਜੋ। ਹਾਂਜੀ, ਆਹ ਹੈਗੀ ਉਹ ਹਵੇਲੀ। ਹੁਣ ਇਸ ਟਾਈਮ ਇਹਦੀ ਹਾਲਤ ਆਹ ਹੈਗੀ। ਇੱਧਰਲੇ ਪਾਸੇ ਜਾਮਣ ਦੇ ਬੂਟੇ ਇੱਧਰ, ਤੇ ਇੱਧਰ ਆਹ ਕਾਹਦੇ ਬੂਟੇ ਇੱਧਰ। ਇਹਦੇ ਵਿੱਚ ਬਾਂਦਰ ਵੀ ਬੈਠੇ ਆ ਜੀ, ਆਹ ਦੇਖੋ, ਉਹ ਫਿਰਦੇ। ਇੱਕ ਨਹੀਂ, ਇੱਥੇ ਕਾਫੀ ਬਾਂਦਰ ਆ, ਇਹਦੇ ਵਿੱਚ ਹੀ ਰਹਿੰਦੇ ਮੈਨੂੰ ਲੱਗਦਾ, ਦੇਖੋ। ਤੇ ਬਾਕੀ ਤੁਹਾਨੂੰ ਦਿਖਾਉਣੇ ਆਪਾਂ, ਸਾਈਡਾਂ ਦੇ ਉੱਪਰ ਵੀ ਚੱਲ ਕੇ ਦਿਖਾਉਣੇ ਇਹਦੇ। ਹੁਣ ਇਸ ਟਾਈਮ ਇਹਦੀ ਸਥਿਤੀ ਆਹ ਹੈਗੀ, ਇਹੋ ਜਿਹੀ ਦਿਸਦੀ ਹੁਣ ਇਹ। ਤੇ ਹੁਣ ਆਪਾਂ ਚੱਲਦੇ ਹਾਂ ਹਵੇਲੀ ਦੇ ਅੰਦਰ ਤੇ ਦੇਖਦੇ ਹਾਂ। ਹਾਂਜੀ, ਆਹ ਦੇਖੋ ਉੱਪਰ ਨੂੰ ਲੱਕੜਾਂ ਦੇ ਬਾਲਿਆਂ ਨਾਲ ਬਣੀ ਹੋਈ ਹੈ ਇਹ ਹਵੇਲੀ। ਹੁਣ ਇਹਦੀ ਇੱਥੇ ਕੋਈ ਸਾਂਭ ਸੰਭਾਈ ਨਹੀਂ ਹੈਗੀ, ਤਾਂ ਥੋੜ੍ਹੀ ਜਿਹੀ ਖਰਾਬ ਜਿਹੀ ਲੱਗ ਰਹੀ ਹੈ, ਜਿਵੇਂ ਉੱਪਰੋਂ ਟੁੱਟੀ ਵੀ ਪਈ ਹੈ ਕਾਫੀ ਥਾਵਾਂ ਤੋਂ। ਸਟਰਕਚਰ ਬਹੁਤ ਵਧੀਆ ਬਣਾਇਆ ਇਹਦਾ। ਉਹ ਦੇਖੋ ਉੱਪਰ ਉਰੇ ਪਏ ਹੋਏ ਆ ਗਾਡਰ ਉਰੇ ਇੱਥੇ।
ਇਹਦੇ ਚ ਅੰਗਰੇਜ਼ ਅੱਗ ਮਾਰੇ।
ਇਹਦੇ ਵਿੱਚ ਅੱਗ ਮੱਚਦੀ ਹੁੰਦੀ ਸੀ ਪਹਿਲਾਂ ਦੇ ਟਾਈਮ 'ਚ ਕਹਿੰਦੇ। ਤੇ ਇੱਥੇ ਸੇਕਦੇ ਸੂਕਦੇ ਹੁੰਦੇ ਹੋਣਗੇ ਪਹਿਲਾਂ, ਮਤਲਬ ਬੈਠ ਕੇ, ਤੇ ਅੱਗ ਮੱਚਦੀ ਹੁੰਦੀ ਇਹਦੇ ਵਿੱਚ। ਤੇ ਇੱਕ ਇਹਦੇ ਨਾਲ ਕਮਰਾ ਇੱਧਰ। ਹੁਣ ਤਾਂ ਇੱਥੇ ਕਬੂਤਰ ਹੀ ਰਹਿੰਦੇ ਆ ਮਤਲਬ ਜ਼ਿਆਦਾਤਰ। ਆਹ ਦੇਖੋ ਗੰਦ ਪਿਆ ਸਾਰੇ ਪਾਸੇ, ਪਰ ਚੀਜ਼ ਦੇਖਣ ਵਾਲੀ ਇਹ ਫਿਰ ਵੀ।
ਇਹ ਜੋੜੀਆਂ ਪੁਰਾਣੇ।
ਆਹ ਦੇਖੋ ਜੋੜੀਆਂ ਵੀ ਮਤਲਬ ਪੁਰਾਣੇ ਟਾਈਮ ਦੀਆਂ ਨੇ। ਕੰਚ, ਜਿਵੇਂ ਪਹਿਲਾਂ ਕੰਚ ਹੁੰਦਾ ਸੀ ਵਿੱਚ, ਤੇ ਬਾਕੀ ਸਾਰਾ ਲੱਕੜ ਦੀ। ਤੇ
ਦੇਖੋ, ਆਹ ਇੱਕ ਕਮਰੇ 'ਚ ਬਣਿਆ ਹੋਇਆ ਸੀ, ਦੇਖੋ।
ਇੱਥੇ ਵੀ ਅੱਗ ਵਾਲਾ। ਤੇ ਆਹ ਵੀ।
ਚਲੋ ਉੱਧਰ ਜਾਣਾ।
ਇੱਧਰ ਕੀ ਸਿਸਟਮ ਹੈ?
ਦੇਖ ਲਓ।
ਅੱਛਾ, ਇਹਦਾ ਬਾਹਰ ਜਾਂਦੀ ਹੈ। ਹੁਣ ਆਪਾਂ ਚੱਲਦੇ ਆਂ ਪਿੱਛੇ ਹਵੇਲੀ ਦੇ, ਤੇ ਆਹ ਬੈਕ ਸਾਈਡ ਆ ਗਈ ਇੱਧਰ।
ਨਾ ਦੇਖੋ, ਪਿਛਲੇ ਪਾਸੇ ਵੀ ਹੈਗੀ ਆ ਥੋੜਾ ਮੋਟਾ ਇਹਦਾ। ਬੈਕ ਸਾਈਡ ਤੇ ਕੁਛ ਇਦਾਂ ਦੀ ਦਿੰਦੀ ਹੈਗੀ।
ਤੁਹਾਨੂੰ ਉੱਪਰ ਵੀ ਜਾ ਕੇ ਦਿਖਾਵਾਂਗੇ।
ਹਾਂ, ਉੱਪਰ ਵੀ ਚੱਲਦੇ ਹਾਂ ਆਪਾਂ 1-2 ਮਿੰਟ ਤੱਕ, ਦੇਖਦੇ ਆਪਾਂ। ਮਤਲਬ ਚੀਜ਼ ਦੇਖਣ ਵਾਲੀ ਜਿਹੜੇ ਸਾਰੀ ਪੁਰਾਣੇ ਟਾਈਮ ਦੀਆਂ ਚੀਜ਼ਾਂ। ਮਤਲਬ ਇਹ ਪਿੰਡ ਨੇ ਮਤਲਬ ਕਿ ਸਾਂਭ ਕੇ ਰੱਖੀ ਹੋਈ ਹੈ ਇਹ ਚੀਜ਼ ਵੀ ਕਈ ਤਾਂ ਵੀ।
ਇਹ ਤਾਂ ਹਜੇ
ਹਾਂ, ਆਹ ਦੇਖੋ ਇੱਥੇ ਫਿਰਦੇ ਜਾਨਵਰ ਹੋਰ ਨਹੀਂ, ਕਈ ਢਾਹ ਦਿੰਦੇ ਹੁੰਦੇ ਆ, ਇਹਨਾਂ ਨੇ ਸਾਂਭੀ ਹੋਈ ਹੈ ਇਹ। ਤੇ ਹਾਂਜੀ, ਹੁਣ ਚੱਲਦੇ ਹਾਂ ਆਪਾਂ ਤਾਂ ਹੀ। ਜਿਹੜੀ ਇਹ ਹਵੇਲੀ ਇਹ ਨਹਿਰ ਦੇ ਜਮਾ ਉੱਪਰ ਬਣੀ ਹੋਈ ਹੈ, ਮਤਲਬ ਥੋੜੀ ਜਿਹੀ ਪਿੱਛੇ ਹੈ ਨਹਿਰ ਤੋਂ, ਸਾਹਮਣੇ ਤੇ ਨਹਿਰ ਆ ਵੱਡੀ। ਤੇ ਆਹ ਦੇਖੋ ਉੱਪਰੋਂ ਹਾਲਤ ਇਹਦੀ ਖਰਾਬ ਹੀ ਹੈ ਥੋੜੀ ਜਿਹੀ। ਇੱਕ ਮੰਜ਼ਿਲ ਹੋਰ ਵੀ ਹੈ ਉੱਪਰ।
ਜਾਣਾ ਤਾਂ ਦਿਖਾਇਆ ਮੇਰੇ ਤੋਂ ਵੀ।
ਛੱਡ ਯਾਰ, ਐਵੇਂ ਡਿੱਗ ਪਊ ਐਵੇਂ। ਤੇ ਆਹ ਪਾਣੀ ਦੀ ਟੈਂਕੀ ਟਾਈਪ ਹਨਾ ਮੈਨੂੰ ਲੱਗਦਾ।
ਹਾਂ, ਤੇ ਉਹ ਦਿਖਾਓ ਉਧਰੋਂ ਪੌੜੀ ਦਾ ਡਿਜ਼ਾਈਨ ਥੱਲੋਂ।
ਠੀਕ ਹੈ। ਪੌੜੀਆਂ ਪੁਰਾਣੇ ਟਾਈਪ ਦੀਆਂ ਲੱਗੀਆਂ ਹੋਈਆਂ ਜਮਾ, ਡਿਜ਼ਾਈਨ ਤੁਸੀਂ ਦੇਖੋ ਆਪ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਉਹ ਸਾਹਮਣੇ ਵਾਲੀ ਹਵੇਲੀ ਤੇ। ਉਹ ਵੀ ਤਾਂ ਪਾਰਟੀ ਹੈ ਬਸ, ਇਹ ਅੱਡ ਅੱਡ ਪਤਾ ਨਹੀਂ ਕੀ ਸਿਸਟਮ ਹੈ ਇਹਨਾਂ ਦਾ।
ਇਹ ਸਾਰੀ ਇੱਕ ਸੀ, ਬਾਅਦ ਚੋਂ ਢਾਹ ਤੀ ਲੋਕਾਂ ਨੇ, ਵਿੱਚੋਂ ਡਿੱਗ ਕੇ ਵੀ ਅਲੱਗ ਅਲੱਗ ਕਰਤੀ ਸੀ।
ਹਾਂ,
ਘੈਂਟ ਹਰਿਆਲੀ ਆ, ਬੂਟੇ ਲੱਗੇ ਆ ਦੇਖ
ਸਹੀ ਗੱਲ ਆ।
ਕਿੰਨਾ ਨਜ਼ਾਰਾ ਤਾਂ।
ਮਤਲਬ ਯਾਰ ਜੀ ਜਿਹਾ ਲੱਗਦਾ ਇੱਥੇ ਆ ਕੇ।
ਹੋਰ ਤਾਂ ਜਾਣ ਨੂੰ ਜੀ ਨਹੀਂ ਕਰਦਾ।
ਆ ਵੀ ਦਰਵਾਜ਼ਾ ਦੇਖੋ ਪੁਰਾਣੇ ਟਾਈਪ ਦਾ ਹੀ, ਲੱਕੜ ਦਾ ਪ੍ਰੋਪਰ ਫਿਨਿਸ਼ਿੰਗ ਦੇਖੋ ਤੁਸੀਂ ਇਹਦੀ। ਇਹ ਕਮਰਾ ਪਤਾ ਨਹੀਂ ਕਾਹਦੇ ਵਾਸਤੇ ਬਣਾਇਆ ਹੋਊ ਪਹਿਲਾਂ ਲੋਕਾਂ ਨੇ। ਤੇ ਇੱਕ ਇਹਦੇ ਮਤਲਬ ਸ਼ਾਇਦ ਅੱਗ ਮੱਚਦੀ ਹੋਊ ਇੱਥੇ ਵੀ। ਆਹ ਦੇਖੋ ਉੱਪਰੋਂ ਇਹ ਵੀ ਜਾਂਦਾ ਹੋਊਗਾ ਛੱਤ ਤੱਕ। ਆਹ ਦੇਖੋ। ਇੱਥੇ ਜਾਨਵਰ ਹੀ ਰਹਿੰਦੇ ਆ ਹੁਣ ਤਾਂ। ਆਹ ਕੀ ਲਿਖਿਆ ਹੈ ਉੱਪਰ?
ਗੌਕਰ
ਦਿਸ ਨਹੀਂ ਰਹੇ ਯਾਰ ਸਮਾਰ ਕੇ ਅੱਖ।
ਰਿਹਾਇਸ਼ ਹਾਲ ਰਿਹਾਇਸ਼ ਨੂੰ।
ਗੋਚ ਸ਼ਾਇਦ ਮੈਨੂੰ ਲੱਗਦਾ ਪੁਰਾਣੀ ਲੱਗਦੀ ਹੈ ਬਹੁਤ ਹੀ ਜ਼ਿਆਦਾ, ਮੈਨੂੰ ਲੱਗਦਾ ਪੁਰਾਣੀ ਦਾ ਬੂਟਾ ਇੱਥੇ ਇੱਕ। ਇਹ ਵੀ ਸੇਮ ਹੀ ਹੈ ਇਹਦਾ ਵੀ ਸਟਰਕਚਰ।
ਮਤਲਬ ਯਾਰ ਵਧੀਆ ਲੱਗਦਾ ਇੱਥੇ ਘੁੰਮ ਕੇ, ਪੁਰਾਣੀ ਚੀਜ਼ਾਂ ਦੇਖ ਕੇ। ਉਹ ਦੇਖੋ ਛੱਤਾ ਕਿੱਡਾ ਵੱਡਾ ਲੱਗਿਆ ਹੋਇਆ ਮੱਖੀਆਂ ਦਾ, ਭਰਿੰਡਾਂ ਦਾ, ਸੱਚ ਭਰਿੰਡਾਂ ਦਾ ਕਰਕੇ ਨਹੀਂ ਆਈ ਕਹਿੰਦੇ ਹੁੰਦੇ ਆਪਾਂ ਛੱਤਾ। ਇਹਦੀ ਬੈਕ ਸਾਈਡ ਦੇਖੀ ਕੀ ਹੈ। ਇਹ ਹੈ ਹਵੇਲੀ ਤੁਹਾਡੇ ਪਿੰਡ ਦੀ ਹੈ। ਆਹ ਦੇਖੋ ਜੀ ਸਰੀਆ ਚੈੱਕ ਕਰੋ ਕਿੰਨਾ ਮੋਟਾ ਪਾਇਆ ਇੱਥੇ, ਮਜ਼ਬੂਤੀ ਮਤਲਬ ਪੂਰੀ ਸੀ ਉਸ ਟਾਈਮ ਦੇ ਇਹਦੀ ਵੀ। ਇਹ ਮੇਰੇ ਲੱਗਦਾ ਬੰਦ ਪਿਆ ਡੋਰ। ਚੱਲ ਦੂਜੇ ਪਾਸੇ ਚੱਲੀਏ ਹੁਣ। ਤੇ ਹਾਂਜੀ ਚੱਲਦੇ ਹੁਣ ਆਪਾਂ ਜਿਹੜੀ ਸਭ ਤੋਂ ਪਰਾਂ ਨਹੀਂ ਸੀ ਹਵੇਲੀ, ਕਮਰਾ ਹੈ ਸਭ ਤੋਂ ਪਰਾਂ, ਉੱਧਰ ਚੱਲਦੇ ਹਾਂ। ਤੇ ਲਿਖਿਆ ਹੋਇਆ welcome ਹੈ। ਚੀਜ਼ ਤਾਂ ਖੈਰ ਵਧੀਆ ਦੇਖਣ ਯੋਗ ਚੀਜ਼ ਹੈ, ਮਤਲਬ ਪੁਰਾਣਾ ਆਪਾਂ ਨੂੰ ਇਤਿਹਾਸ ਦਾ ਯਾਦ ਆਪਾਂ ਨੂੰ ਪਿਛਲਾ। ਉਹ ਦੇਖੋ ਮਿੱਟੀ ਦੀ ਕੰਧ, ਇਹ ਵੀ ਅੱਜ ਕੱਲ੍ਹ ਕਿਤੇ ਦੇਖਣ ਨੂੰ ਮਿਲਦੀ, ਟਾਵੇਂ ਟੱਲੇ ਥਾਂ ਦੀ ਹੈ ਪ੍ਰੋਪਰ ਮਿੱਟੀ ਦੀ। ਜੋਧਪੁਰ ਪਾਖਰ।
ਆਹ ਤਾਂ ਦਿਖਾ ਤੇ ਇੱਧਰ ਆ ਜਾ ਤੂੰ।
ਨਹੀਂ ਤਾਂ ਆਪਾਂ ਦੇਖ ਲਈ ਪਹਿਲਾਂ, ਹੁਣ ਉਹ ਸਾਹਮਣੇ ਲਈ ਰਹਿ ਗਈ ਹਨਾ, ਉੱਧਰ ਚੱਲਦੇ ਹਾਂ।
ਹਾਈ ਹਾਈ ਇੱਧਰ ਘਾਹ ਵਾਲਾ ਦੇਖੀ ਕੀ ਹੈ।
ਕਿੱਧਰ?
ਹਾਂ, ਹਵੇਲੀ ਦੀ ਬਾਹਰੋਂ ਵੀ ਦਿਖਾ ਦੇ। ਨਹੀਂ, ਇੱਧਰ ਦੀ ਐਂਟਰ ਹੋਆ ਗੇਟ ਆ ਜਿਹੜਾ।
ਕੋਈ ਨਾ, ਠੀਕ ਹੈ।
ਕਿੰਨੇ ਦਰਵਾਜ਼ੇ ਸੀ ਦੇਖ ਲੈ ਐਂਟਰ ਹੋਣ ਵਾਸਤੇ।
ਆਹ ਦੇਖੋ ਤੁਸੀਂ ਹਵੇਲੀ,
ਅੱਠ ਦਸ ਤਾਂ ਨਲਕੀ ਇੱਥੇ ਪੁਰਾਤਨ।
ਨਲਕੇ ਹੈਗੇ ਇੱਥੇ?
ਹਾਂ, ਉਹ ਦੇਖ ਲੱਗੇ ਹੋਏ ਉਧਰ ਮਗਰ ਵੀ ਹੈਗੇ।
ਅੱਛਾ ਠੀਕ ਹੈ, ਦੇਖਦੇ ਹਾਂ ਉੱਧਰ ਵੀ।
ਵਾਧੂ। ਆਹ ਦਿਖਾ ਤੂੰ ਪੱਥਰ ਪੁਰਾਤਨ। ਤੇਰਾ ਟੱਕਿਆ ਨਹੀਂ ਰਹਿਣ ਮੈਨੂੰ।
ਆਹ ਦੇਖੋ ਇਹ ਜਮਾ ਪਰੇ ਰਹਿ ਗਈ ਤੇ ਇਹ ਅੱਗੇ ਉਹਨਾਂ ਨੂੰ ਕੰਡੀਸ਼ਨ ਇਹਦੀ ਸਹੀ ਹੈ ਥੋੜ੍ਹੀ ਜਿਹੀ। ਉਹ ਉੱਪਰ ਦੇਖੋ
ਇਹ ਜਿਹੜਾ ਆਪਾਂ ਉਹ ਨਹੀਂ ਦਿਖਾ ਕੇ ਸੀ ਥੱਲੇ।
ਪਰਾਂ ਇਹ ਹਵੇਲੀ ਹੈ ਹਨਾ, ਇਹਦੇ ਅੰਦਰ ਜਾਣ ਦਾ ਕੋਈ ਰਾਹ ਨਹੀਂ ਹੈਗਾ, ਬਸ ਆਹ ਖਿੜਕੀ ਆ। ਆਹ ਜਿਹੜਾ ਬੈਕ ਸਾਈਡ ਆ ਉੱਥੇ ਤਾਂ ਮਤਲਬ ਕੱਖ ਕੁੱਖ ਵਾਲੇ ਆ ਤੇ ਅਗਲਾ ਡੋਰ ਬੰਦ ਹੈ, ਮੂਹਰਲਾ ਡੋਰ। ਤੇ ਇਹ ਵੀ ਸੇਮ ਹੀ ਹੈ ਵੈਸੇ ਤਾਂ। ਉਹ ਦੇਖੋ ਜਿਵੇਂ ਅੱਗ ਸੇਕਣ ਨੂੰ ਬਣਿਆ, ਇਹਦੀ ਵੀ ਮਤਲਬ ਸਟਰਕਚਰ ਤਿੰਨਾਂ ਦੀ ਮਿਲਦਾ ਜੁਲਦਾ ਹੈ ਥੋੜ੍ਹਾ ਜਿਹਾ। ਇਹਦੇ ਡਾਟਾਂ ਦੀ ਸੱਟ ਆ ਉੱਪਰ। ਐਂਟਰ ਹੋ ਗਈ ਆਪਾਂ।
ਤੇ ਆਹ ਤਾਂ ਫਿਰ ਇੱਥੇ ਕ੍ਰਿਸ਼ਨ ਭਗਵਾਨ ਦੀ ਫੋਟੋ। ਤੇ ਆਹ ਇਹ ਤਾਂ ਗੱਲ ਫਰੇਮ ਹੀ ਪਿਆ। ਇਹ ਵੀ ਇਸ ਤਰ੍ਹਾਂ ਦੀ ਹੈ ਹਵੇਲੀ, ਡੋਰ ਸੇਮ ਹੀ ਇਹਦਾ ਵੀ। ਤੇ ਬਾਕੀ ਮਤਲਬ ਵਧੀਆ ਲੱਗਿਆ ਯਾਰ ਇੱਥੇ ਘੁੰਮ ਕੇ। ਨਾਲੇ ਕੋਈ ਇੱਧਰ ਦੀ ਤਾਂ ਆਇਆ ਨਹੀਂ ਜਾਂਦਾ, ਆਪਾਂ ਨੂੰ ਪਿਛਲੇ ਪਾਸੇ ਹੀ ਜਾਣਾ ਪਊ, ਇੱਧਰ ਦੀ ਖਿੜਕੀ ਦੇ ਦੀ। ਹਾਂਜੀ, ਇੱਥੇ ਨਲਕੇ ਵੀ ਆ ਜਿਹੜੇ ਅੱਜ ਕੱਲ੍ਹ ਦੇਖਣ ਨੂੰ ਨਹੀਂ ਨਾ ਮਿਲਦੇ, ਉਹ ਚੀਜ਼ ਦਾ ਹੈਂਡਲ ਹੈ ਨਹੀਂ। ਹੈਗੇ ਇੱਥੇ ਬਾਬਾ ਹੋਰ ਵੀ ਨਲਕੇ। ਇਹ ਹੈ ਹਵੇਲੀ ਪੁਰਾਤਨ। ਹਾਂਜੀ, ਇਸ ਹਵੇਲੀ ਜਿਹੜੀ ਆਪਾਂ ਦੇਖ ਕੇ ਆਏ ਆ, ਤੇ ਇਹ ਨਾ ਨਹਿਰ ਦੇ ਜਮਾਂ ਬਿਲਕੁਲ ਉੱਪਰ ਬਣੀ ਹੋਈ ਆ। ਆਹ ਇਹਦੇ ਸਾਹਮਣੇ ਦੀ ਨਹਿਰ ਲੰਘਦੀ ਆ ਤੇ ਪਾਣੀ ਤਾਂ ਹੈ ਨਹੀਂ ਨਹਿਰ 'ਚ। ਪਿੰਡ ਜੋਧਪੁਰ ਪਾਖਰ ਦੀ ਇਹ ਨਹਿਰ ਹੈ। ਇੱਥੇ ਬਾਂਦਰ ਵੀ ਫਿਰਦੇ ਆ ਇਸ ਟਾਈਮ, ਆ ਦੇਖੋ, ਉਹ ਨਹਿਰ 'ਚ ਫਿਰਦੇ ਗਾ। ਤੇ ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਹਵੇਲੀ ਦੇਖ ਕੇ, ਕਮੈਂਟ ਕਰਕੇ ਦੱਸਣਾ। ਤੇ ਵੀਡੀਓ ਕਿਵੇਂ ਸੀ ਅੱਜ ਦੀ? ਤੇ ਮਿਲਦੇ ਹਾਂ ਆਪਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ 'ਚ, ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ।